ਦੋਸਤੋ, ਭੈਣਾਂ ਭਰਾਵਾਂ ਦਾ ਪਿਆਰ ਵੀ ਬਹੁਤ ਹੀ ਖਲੂਸ ਵਾਲਾ ਭਰਿਆ ਹੁੰਦਾ, ਪਿਆਰ ਵਾਲਾ ਭਰਿਆ ਹੁੰਦਾ, ਅਪਣੱਤ ਵਾਲਾ ਭਰਿਆ ਹੁੰਦਾ। ਅਪਣੱਤ ਇਹਨਾਂ ਵਿੱਚੋਂ ਝਲਕਦੀ ਹੈ। ਰੱਖੜੀ ਦਾ ਤਿਉਹਾਰ ਜਿਹੜਾ ਇਹ ਬਹੁਤ ਹੀ ਖੁਸ਼ੀਆਂ ਵਾਲਾ ਤਿਉਹਾਰ ਹੈ। ਇਸ ਮੌਕੇ 'ਤੇ ਭੈਣ ਆਪਣੇ ਭਰਾ ਦੇ ਹੱਥਾਂ 'ਤੇ ਰੱਖੜੀ ਬੰਨ੍ਹਦੀ ਆ ਅਤੇ ਉਸ ਦਾ ਲੰਬੀ ਉਮਰ ਦੀ ਕਾਮਨਾ ਕਰਦੀ ਆ। ਅਤੇ ਮੇਰੇ ਇਹ ਮੈਂ ਆਪਣੀ ਮਾਤਾ ਨੂੰ ਅੱਜ ਆਪਣੇ ਮਾਮਾ ਜੀ, ਜਿਹੜੇ ਸਾਡੇ ਮਾਮਾ ਜੀ, ਉਹਨਾਂ ਦੇ ਘਰ ਲੈ ਕੇ ਆਇਆ ਇਹ, ਕਿਉਂਕਿ ਜਿੱਥੇ ਸਾਡੀਆਂ ਬਹੂਆਂ ਦੋਹਤ ਨੂੰਹਾਂ ਰੱਖੜੀ ਬੰਨ੍ਹਣ ਜਾਂਦੀਆਂ, ਉੱਥੇ ਕਿਉਂ ਨਾ ਮੈਂ ਕਿਹਾ ਮੰਮੀ ਮੇਰੀ ਵੀ, ਜਿਨ੍ਹਾਂ ਦੀ ਉਮਰ ਲਗਭਗ ਪਝੱਤਰ ਸਾਲ ਆ ਅਤੇ ਮਾਮਾ ਜੀ ਦੀ ਉਮਰ ਇਕਿਆਸੀ ਸਾਲ ਆ, ਜਿਨ੍ਹਾਂ ਦੀ ਜਾਣੀ ਕਿ ਅੱਜ ਮਾਤਾ ਨੇ ਰੱਖੜੀ ਬੰਨ੍ਹੀ ਆ। ਇਹ ਮਾਮਾ ਜੀ ਤਿੰਨ ਭਰਾ ਸਨ ਅਤੇ ਤਿੰਨ ਹੀ ਭੈਣਾਂ ਸੀ, ਜਿਨ੍ਹਾਂ ਵਿੱਚੋਂ ਇਹ ਦੋਨੇ ਭੈਣ ਭਰਾ ਇਸ ਵੇਲੇ ਜਾਣੀ ਕਿ ਦੁਨੀਆ ਵਿੱਚ ਆ। ਦੋ ਮਾਮਾ ਜੀ, ਦੋ ਤਿੰਨ ਭਰਾ ਸੀਗੇ ਨਾ?
ਤਿੰਨ।
ਅੱਛਾ ਜੀ, ਕੀ ਨਾਮ ਸੀ ਆਪਣੇ ਵੱਡੇ ਭਾਈ ਸਾਹਿਬ ਦਾ, ਛੋਟੇ ਦਾ?
ਇਹ ਛੋਟੇ ਦਾ ਤਰਸੇਮ ਲਾਲ।
ਅੱਛਾ ਜੀ।
ਤੇ ਵੱਡੇ ਦਾ ਸੀ ਸਰਬਣ, ਸਰਬਣ ਦਾਸ।
ਅੱਛਾ ਜੀ, ਸਰਵਣ ਦਾਸ ਵੱਡਾ ਤੇ ਜਾਣੀ ਕਿ ਛੋਟਾ ਮਾਮਾ ਜੀ ਸਾਡੇ ਕੋਲ ਨਾ ਪੂਰੇ ਹੋ ਗਏ ਆ ਜਾਣੀ ਕਿ। ਹਾਂਜੀ, ਦੇਖੋ ਵੀ ਖੁਸ਼ੀਆਂ ਦਾ ਟਾਈਮ ਆਉਂਦਾ। ਇਹ ਇਹ ਸਾਡੇ ਮਾਮੀ ਜੀ ਅਤੇ ਇਹ ਸਾਡੇ ਮਾਤਾ ਜੀ, ਜਿਨ੍ਹਾਂ ਨੇ ਹੁਣੇ ਰੱਖੜੀ ਬੰਨ੍ਹੀ ਆ। ਮਾਤਾ ਜੀ, ਕਿੰਨੀਆਂ ਭੈਣਾਂ ਸੀ, ਕੀ ਕੀ ਨਾਂ ਸੀਗੇ ਉਹਨਾਂ ਦੇ, ਬੋਲ ਕੇ ਦੱਸਿਓ ਦਰਸ਼ਕਾਂ ਨੂੰ।
ਤਿੰਨ ਤਿੰਨ ਭੈਣਾਂ ਸੀ ਅਸੀਂ।
ਅੱਛਾ ਜੀ।
ਇੱਕ ਨਾ ਰਤੋ ਸੀ ਵੱਡੀ ਸਾਡੀ ਭੈਣ।
ਰਤੋ ਵੱਡੀ ਸੀ, ਹਾਂਜੀ।
ਹਾਂਜੀ, ਇੱਕ ਸਵਰਨੋ ਸੀ ਭੈਣ ਸਾਡੀ।
ਸਵਰਨੋ ਸੀ। ਦੋਨਾਂ
ਤਾਂ ਛੋਟੀ ਛੋਟੀ ਨੰਜੋ ਸੀ, ਨਰਿੰਜਨ।
ਹਾਂ, ਨੰਜੋ ਤੁਸੀਂ, ਹਾਂ, ਜਾਣੀ ਕਿ।
ਹਾਂਜੀ, ਛੋਟੇ।
ਹਾਂਜੀ ਹਾਂਜੀ।
ਛੋਟੇ ਤੀਜੇ ਨੰਬਰ ਤੇ।
ਤੇ ਦੇਖ ਲਓ ਜੀ, ਦੋ ਭੈਣਾਂ ਵੀ ਦੁਨੀਆ ਤੋਂ ਜਾ ਚੁੱਕੀਆਂ ਅਤੇ ਦੋ ਭਰਾ ਵੀ ਦੁਨੀਆ ਤੋਂ ਜਾ ਚੁੱਕੇ ਆ। ਇਹ ਭੈਣ ਭਰਾ ਜਿਹੜੇ ਇਸ ਮੌਕੇ 'ਤੇ ਜਾਣੀ ਕਿ ਇਸ ਬੱਚਿਆਂ ਦੇ ਵਿੱਚ ਹੈਗੇ ਆ, ਤੇ ਕਿਉਂ ਨਾ ਮੈਂ ਕਿਹਾ ਇਹ ਜਿਹੜਾ ਪਿਆਰ ਦਾ ਤਿਉਹਾਰ ਹੈ ਮਨਾਇਆ ਜਾਵੇ ਅਤੇ ਇਸ ਪਿਆਰ ਨੂੰ ਹੋਰ ਵਧਾਇਆ ਜਾਵੇ, ਕਿਉਂਕਿ ਇਹ ਜਿਹੜੇ ਬਜ਼ੁਰਗ ਆ, ਜਦੋਂ ਆਪਸ ਵਿੱਚ ਮਿਲਦੇ ਆ, ਖੂਨ ਵੱਧਦਾ। ਸਪੈਸ਼ਲ ਰਾਤ ਹੀ ਮੈਨੂੰ ਮਾਮਾ ਜੀ ਦਾ ਫੋਨ ਆਇਆ ਸੀ ਕਿ ਕਾਕਾ ਸਵੇਰ ਨੂੰ ਆਉਣਾ ਤੁਸੀਂ। ਜਾਣੀ ਕਿ ਮਾਤਾ ਕਹਿੰਦੀ ਰੱਖੜੀ ਬੰਨ੍ਹਣ ਕੀ ਜਾਣਾ, ਪਰ ਮਾਮਾ ਜੀ ਦੇ ਪਿਆਰ ਨੇ ਫਿਰ ਖਿੱਚ ਪਾ ਹੀ ਦਿੱਤੀ ਮਾਤਾ ਨੂੰ। ਅਤੇ ਇਹਨਾਂ ਨੇ ਜਾਣੀ ਕਿ ਹੁਣ ਇਸ ਵੇਲੇ ਦੇਖੋ ਪਿਆਰ ਆਪਣਾ ਪ੍ਰਗਟ ਕਰ ਰਹੇ ਆ।
ਹਾਂਜੀ ਮਾਤਾ ਜੀ, ਅੱਜ ਇਸ ਖੁਸ਼ੀ ਦੇ ਮੌਕੇ ਤੇ ਆਪਣੇ ਪਿਆਰੇ ਬਹੁਤ ਯਾਦ ਆਉਂਦੇ ਆ, ਆਪਣੇ ਭੈਣਾਂ ਭਰਾ ਬਹੁਤ ਯਾਦ ਆਉਂਦੇ ਆ, ਤੇ ਤੁਹਾਨੂੰ ਵੀ ਅੱਜ ਜਾਣੀ ਕਿ ਵੱਡੀ ਭੈਣ ਦੀ, ਵੱਡੀਆਂ ਭੈਣਾਂ ਦੀ ਯਾਦ ਆਈ ਹੋਊਗੀ, ਕੀ ਮਹਿਸੂਸ ਕੀਤਾ ਤੁਸੀਂ?
ਮਹਿਸੂਸ ਕੀਤਾ ਵੀ ਨਾਲ ਅੱਜ ਹੁੰਦੀਆਂ ਤਾਂ ਅਸੀਂ ਬਹਿ ਕੇ ਦੁੱਖ ਦੀਆਂ ਸੁੱਖ ਦੀਆਂ ਅਸੀਂ ਕਰਦੇ, ਤੇ ਪਰ ਹੁਣ ਵਿਛੋੜੇ ਪੈ ਗਏ ਭੈਣਾਂ ਭਰਾਵਾਂ ਦੇ।
ਅੱਛਾ ਜੀ।
ਦੋ ਭਰਾ ਵੀ ਹੈ ਨਹੀਂ, ਦੋ ਭੈਣਾਂ ਵੀ ਹੈ ਨਹੀਂ।
ਹਾਂਜੀ, ਉਹੀ ਪਹਿਲਾਂ ਇਕੱਠੀਆਂ ਆ ਜਾਂਦੀਆਂ ਸੀਗੀਆਂ, ਤੁਸੀਂ ਬੰਨ੍ਹਣ ਵਾਸਤੇ ਆ ਜਾਂਦੀਆਂ ਭਰਾਵਾਂ ਦੇ ਇਕੱਠੀਆਂ ਚੱਲ।
ਹਾਂਜੀ, ਇਕੱਠੀਆਂ ਆ ਜਾਂਦੀਆਂ, ਬਹਿ ਕੇ ਦੁੱਖ ਦੀ ਸੁੱਖ ਦੀ ਕਰ ਲਈਦੀ ਸੀ। ਹੁਣ ਉਹ ਗੱਲ ਰਹਿ ਨਹੀਂ ਗਈ।
ਹਾਂਜੀ, ਦੇਖ ਲਓ। ਹਾਂਜੀ ਹਾਂਜੀ, ਦੇਖੋ ਦੁਨੀਆ ਚਲੀ ਚਲੋ ਚੱਲੀ ਦਾ ਮੇਲਾ ਜੀ ਦੁਨੀਆ ਇਸ 'ਤੇ ਜਹਾਨ 'ਤੇ ਕਿੰਨੀ ਦੁਨੀਆ ਆ ਗਈ, ਕਿੰਨੀ ਚੱਲ ਗਈ।
ਗੱਲ ਰਹਿ ਬਸ। ਹਾਂ।
ਜਿਹੜੇ ਇੱਥੇ ਜਿਹੜੇ ਹੈਗੇ ਆ ਇੱਥੇ, ਉਹੀ ਆਪਸ ਵਿੱਚ ਪਿਆਰ ਦੇ ਨਾਲ ਰਹਿਣ, ਇਹ ਤੋਂ ਵੱਡੀ ਗੱਲਬਾਤ ਹੋਰ ਨਹੀਂ ਹੋ ਸਕਦੀ।
ਹਾਂਜੀ। ਹਾਂ ਬਸ। ਹਾਂਜੀ ਹਾਂਜੀ।
ਹਾਂਜੀ ਮਾਮਾ ਜੀ, ਤੁਸੀਂ ਆਪਣੇ ਵੱਡੇ ਭਰਾ ਜਿਹੜੇ ਚਲੇ ਗਏ ਆ, ਬੜਾ ਦੇਖੋ ਜੀ, ਸਾਡੇ ਮਾਮਾ ਜੀ ਉਹਨਾਂ ਨੂੰ ਯਾਦ ਕਰਕੇ ਭਾਵੁਕ ਵੀ ਹੋ ਰਹੇ ਆ ਕਿ ਉਹਨਾਂ ਨੂੰ ਵੱਡੇ ਭਰਾਵਾਂ ਅਤੇ ਛੋਟਾ ਭਰਾ ਕਿੱਥੋਂ ਲੱਭਦੇ ਆ।
ਹਾਂਜੀ, ਉਹ ਸਰਵਣ ਦਾਸ ਜੀ, ਉਹਨਾਂ ਦਾ ਨਾਮ ਸੀਗਾ ਸਰਵਣ ਦਾਸ ਜੀ। ਹਾਂ, ਇੱਕ ਕਿਆ ਕਰ ਛੋਟਾ, ਹਾਂਜੀ, ਨਾ ਛੋਟਾ ਮਿਲਦਾ ਨਾ ਵੱਡਾ ਮਿਲਦਾ ਜੀ। ਹਾਂ, ਇਸ ਦੁਨੀਆ ਤੋਂ ਅਲਵਿਦਾ ਕਰ ਗਏ।
ਬਿਲਕੁਲ ਬਿਲਕੁਲ। ਇਹ ਸਾਡੇ ਮਾਮੀ ਜੀ ਨੇ।
ਹਾਂਜੀ। ਕਿਆ ਕਰ।
ਹਾਂਜੀ, ਦੇਖੋ ਜੀ, ਇਸ ਰੱਖੜੀ ਦੇ ਮੌਕੇ 'ਤੇ ਪਰਮਾਤਮਾ ਕਰੇ, ਮੈਂ ਦੁਆ ਕਰਦਾ ਪਰਮਾਤਮਾ ਅੱਗੇ ਕਿ ਇਸੇ ਤਰ੍ਹਾਂ ਭੈਣ ਭਰਾ ਦਾ ਪਿਆਰ ਬਣਿਆ ਰਹੇ, ਹਰ ਸਾਲ ਰੱਖੜੀ ਬੰਨ੍ਹਣ ਆਉਂਦੀਆਂ ਰਹੀਆਂ, ਆਉਂਦੀਆਂ ਰਹਿਣ ਭੈਣਾਂ, ਅਤੇ ਖੁਸ਼ੀ ਦਾ ਤਿਉਹਾਰ ਜਿਹੜਾ ਆ ਉਹ ਇਸੇ ਤਰ੍ਹਾਂ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ ਜੀ।